ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਉੱਨੀ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਪੂਜਾ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ। ਅਮਲੀ ਤੌਰ ਤੇ ਕੱਲ੍ਹ ਵਿਸ਼ਾ ਪੂਰਨ ਹੋ ਗਿਆ, ਜਿਹਦੇ ਆਖਰੀ ਭਾਗ 'ਚ ਅਸੀਂ ਸਮਝਿਆ ਸੀ ਵੀ ਗੁਰਮਤਿ ਅਨੁਸਾਰ ਪੂਜਾ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਕਰਨੀ ਚਾਹੀਦੀ ਹੈ, ਔਰ ਸਾਰੀਆਂ ਵਿਖਾਵੇ ਵਾਲੀਆਂ ਪੂਜਾਵਾਂ ਨੂੰ ਸਤਿਗੁਰੂ ਨੇ ਰੱਦ ਕਰ ਦਿੱਤਾ। ਸਿਰਫ ਇੱਕ ਗੱਲ ਸਮਝਾਤੀ ਕਿ ਅਕਾਲ ਪੁਰਖ ਦੇ ਭਾਣੇ 'ਚ ਰਹੋ, ਉਹਦੀ ਰਜ਼ਾ 'ਚ ਚੱਲ, ਉਹ 'ਤੇ ਪੂਰਨ ਵਿਸ਼ਵਾਸ ਰੱਖ, ਇਹੀ ਸਭ ਕੁਝ ਪੂਜਾ, ਉਹਨੂੰ ਯਾਦ ਕਰਨਾ, ਉਹਨੂੰ ਸਿਮਰਨਾ, ਇਹੀ ਉਹਦਾ ਪੂਜਾ ਹੈ। ਮੈਂ ਬੇਨਤੀ ਕੀਤੀ ਸੀ ਕਿ ਕਰਮਕਾਂਡਾਂ ਦੀ ਲੜੀ ਦੇ ਵਿੱਚ ਅਸੀਂ ਹਰ ਕਰਮਕਾਂਡ ਦੀ ਵਿਚਾਰ ਕਰਕੇ, ਉਸ ਪੱਖ ਦੀ ਵਿਚਾਰ ਕਰਕੇ ਆਪਣੀ ਸਵੈ ਪੜਚੋਲ ਜ਼ਰੂਰ ਕਰਾਂਗੇ ਕਿ ਅਸੀਂ ਕੀ ਕਰ ਰਹੇ ਹਾਂ। ਜੇ ਸਵੈ ਪੜਚੋਲ ਨਹੀਂ ਕੀਤੀ ਤਾਂ ਸਾਰਾ ਵਿਸ਼ਾ ਵਿਚਾਰਿਆ ਜਿਹੜਾ ਹੈ ਅਕਾਰਥਾ ਚਲਾ ਜਾਏਗਾ, ਕਿਉਂਕਿ ਆਪਣੇ ਜੀਵਨ ਦੇ ਵਿੱਚ ਤਬਦੀਲੀ ਤਾਂ ਹੀ ਆਉਣੀ ਜੇ ਆਪਣੀ ਸਵੈ ਪੜਚੋਲ ਕਰਾਂਗੇ। ਤੇ ਹੁਣ ਇਸ ਭਾਗ ਦੇ ਵਿੱਚ ਅਸੀਂ ਵੇਖੀਏ ਤਾਂ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹਾਂ ਦੀਆਂ ਫੋਟੋ ਬਣ ਗਈਆਂ, ਫਿਰ ਫੋਟੋ ਤੋਂ ਅੱਗੋਂ ਮੂਰਤੀਆਂ ਬਣ ਗਈਆਂ। ਹੁਣ ਤੇ ਗੱਲ ਉਸ ਤੋਂ ਅੱਗੇ ਚਲੀ ਗਈ, ਮੂਰਤੀਆਂ ਤੋਂ ਅੱਗੇ ਉਹਨਾਂ ਦਾ ਭੇਖ ਬਣਨਾ ਵੀ ਸ਼ੁਰੂ ਹੋ ਗਿਆ। ਪਿੱਛੇ ਆਪ ਜੀ ਦੇ ਸਾਹਮਣੇ ਆਇਆ ਸੀ, ਮੈਂ ਇੱਕ ਵੀਡੀਓ ਵੀ ਬਣਾਈ ਸੀ ਕਿ ਕਿਵੇਂ ਗੁਰੂ ਨਾਨਕ ਸਾਹਿਬ ਦਾ ਭੇਖ ਬਣਾਇਆ ਗਿਆ। ਭਾਵੇਂ ਉਹਨਾਂ ਬਾਅਦ 'ਚ ਮਾਫੀਆਂ ਮੰਗ ਲਈਆਂ, ਸਭ ਕੁਝ ਕੀਤਾ, ਪਰ ਸਾਡੀ ਮਾਨਸਿਕਤਾ ਤਾਂ ਉੱਧਰ ਨੂੰ ਵੱਧ ਰਹੀ ਹੈ ਨਾ। ਔਰ ਸਭ ਤੋਂ ਵੱਡੀ ਗੱਲ, ਪਹਿਲੀ ਗੱਲ ਤਾਂ ਸਿੱਖੀ ਦੇ ਵਿੱਚ ਮੂਰਤੀ ਪੂਜਾ ਦਾ ਕੋਈ ਵਿਧਾਨ ਨਹੀਂ। ਵਿਸ਼ਾ ਵਿਚਾਰਿਆ ਸੀ, ਸ਼ੁਰੂ ਉੱਥੋਂ ਕੀਤਾ ਸੀ। ਫੋਟੋ ਵੀ ਤੇ ਮੂਰਤੀ ਦਾ ਬਦਲਿਆ ਹੋਇਆ ਰੂਪ ਹੈ, ਔਰ ਜਿਵੇਂ ਉਹ ਦੇਵੀ ਦੇਵਤੇ ਮਨੋਕਲਪਤ ਉਹਨਾਂ ਦੇ ਰੂਪ ਬਣਾ ਕੇ ਤੇ ਉਹ ਫੋਟੋ ਮੂਰਤੀਆਂ ਬਣਾਈਆਂ ਜਾਂਦੀਆਂ ਨੇ, ਗੁਰੂ ਸਾਹਿਬਾਨ ਦੀਆਂ ਫੋਟੋ ਵੀ ਜਿਹੜੀਆਂ ਸਾਰੀਆਂ ਮਨੋਕਲਪਤ ਨੇ, ਕੋਈ ਉਹਨਾਂ ਦੀ ਅਸਲੀ ਫੋਟੋ ਨਹੀਂ। ਜਿਹੜਾ ਕਹਿੰਦਾ ਕਿ ਇਹ ਉਹਨਾਂ ਦੀ ਅਸਲੀ ਪੇਂਟਿੰਗ ਹੈ, ਉੱਥੋਂ ਕਾਪੀ ਕੀਤੀ ਹੈ, ਦੁਨੀਆ ਦਾ ਸਭ ਤੋਂ ਵੱਡਾ ਝੂਠਾ ਮਨੁੱਖ ਹੈ। ਕਿਸੇ ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦੇ ਵਿੱਚ ਆਪਣੀ ਕੋਈ ਫੋਟੋ ਪੇਂਟਿੰਗ ਨਹੀਂ ਬਣਨ ਦਿੱਤੀ, ਕਿਉਂਕਿ ਉਹ ਸਾਨੂੰ ਆਪਣੇ ਸਰੀਰਾਂ ਨਾਲ ਨਹੀਂ, ਗੁਰਬਾਣੀ ਦੇ ਅਮੋਲਕ ਸਿਧਾਂਤਾਂ ਨਾਲ ਜੋੜਨਾ ਚਾਹੁੰਦੇ ਸਨ। ਲੇਕਿਨ ਕੀਤੀ ਜਾ ਰਹੀ ਹੈ, ਘਰ ਘਰ 'ਚ ਲੱਗੀਆਂ ਨੇ, ਹੁਣ ਤਾਂ ਮੂਰਤੀਆਂ ਪਹੁੰਚਣੀਆਂ ਵੀ ਸ਼ੁਰੂ ਹੋ ਗਈਆਂ। ਫਿਰ ਅਸੀਂ ਵੇਖਦੇ ਹਾਂ ਸਾਡੇ ਗੁਰਦੁਆਰਿਆਂ ਵਿੱਚ ਵੀ ਜਿੱਥੋਂ ਸੇਧ ਮਿਲਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਗਰਮੀਆਂ ਵਿੱਚ ਏਸੀ ਲਾਏ ਜਾ ਰਹੇ ਨੇ, ਸਰਦੀਆਂ ਵਿੱਚ ਰਜਾਈਆਂ ਪਾਈਆਂ ਜਾ ਰਹੀਆਂ ਨੇ। ਸਰੀਰ ਕਰਕੇ ਪੂਜਾ ਕਰ ਰਹੇ ਹਾਂ।
ਜਿਸ ਇਲਾਹੀ ਗਿਆਨ ਦੇ ਨਾਲ ਅਸੀਂ ਆਪਣੇ ਜੀਵਨ ਨੂੰ ਸਰੋਸ਼ਾਰ ਕਰਨਾ ਸੀ, ਸਿਰਫ ਆਪਣੇ ਜੀਵਨ 'ਚ ਨਹੀਂ ਤਬਦੀਲੀ ਲਿਆਉਣੀ ਸੀ, ਦੂਜਿਆਂ ਵਾਸਤੇ ਵੀ ਇੱਕ ਚਾਨਣ ਮੁਨਾਰਾ ਬਣਨਾ ਸੀ। ਅਸੀਂ ਆਪ ਇੱਥੇ ਪਹੁੰਚ ਗਏ ਹਾਂ। ਸਰਦੀਆਂ 'ਚ ਤੇ ਰਜਾਈਆਂ ਪਾ ਰਹੇ ਹਾਂ, ਗਰਮੀਆਂ ਦੇ ਵਿੱਚ ਏਸੀ ਲਾ ਰਹੇ ਹਾਂ। ਪੂਜਾ ਦੇ ਤੌਰ 'ਤੇ ਗੁਰੂ ਗ੍ਰੰਥ ਸਾਹਿਬ ਜੀ 'ਤੇ ਕੀਮਤੀ ਰੁਮਾਲੇ ਚੜਾਉਂਦੇ ਹਾਂ। ਔਰ ਸਾਡੀ ਮਾਨਸਿਕਤਾ ਕਿੱਥੇ ਪਹੁੰਚੀ ਹੋਈ ਹੈ, ਜਿੱਥੇ ਕਿਤੇ ਗੁਰਦੁਆਰੇ ਦੇ ਵਿੱਚ ਲੋੜ ਹੋਵੇ ਉੱਥੇ ਰੁਮਾਲਾ ਭੇਟ ਕਰਨਾ ਕੋਈ ਹਰਜ ਨਹੀਂ, ਲੋੜ ਮੁਤਾਬਕ। ਅਸੀਂ ਟੀ ਵੀ ਦੇ ਉੱਤੇ ਦਰਬਾਰ ਸਾਹਿਬ ਦਾ ਪ੍ਰੋਗਰਾਮ ਵੇਖਦੇ ਹਾਂ, ਉੱਤੇ ਜਿਹੜਾ ਰੁਮਾਲਿਆਂ ਦਾ ਸੈੱਟ ਸਜਾਇਆ ਹੋਇਆ ਉਹਦੀ ਕੀਮਤ ਡੇਢ ਲੱਖ ਤੋਂ ਲੈ ਕੇ ਚਾਰ ਲੱਖ ਪੰਜ ਲੱਖ ਤੱਕ ਹੁੰਦੀ ਹੈ, ਇੰਨੇ ਮਹਿੰਗੇ ਨੇ। ਔਰ ਉਹਨੂੰ ਭੇਟਾ ਕਰਨ ਵਾਲਿਆਂ ਦੀ ਵੀ ਲਾਈਨ ਲੱਗੀ ਹੋਈ ਹੈ, ਜਿਹੜਾ ਇੱਕ ਵਾਰੀ ਸਜਾ ਸਜਾਇਆ ਜਾਂਦਾ, ਦੂਜੀ ਵਾਰੀ ਉਹਦੀ ਵਾਰੀ ਨਹੀਂ ਆਉਂਦੀ, ਕਿਉਂਕਿ ਨਵੇਂ ਭੇਟ ਕਰਨ ਵਾਲਿਆਂ ਦੀ ਵਾਰੀ ਲੱਗੀ ਹੋਈ ਹੈ, ਉਹਨਾਂ ਨੇ ਨੰਬਰ ਬੁੱਕ ਕਰਾਇਆ ਹੋਇਆ। ਪਹਿਲਾਂ ਤਾਂ ਇਹੀ ਵੇਖ ਲਈਏ ਵੀ ਕੀ ਉੱਥੇ ਇਹ ਜ਼ਰੂਰੀ ਹੈ ਕਿ ਹਰ ਰੋਜ਼ ਨਵਾਂ ਹੀ ਰੁਮਾਲਾ ਚੜ੍ਹੇ। ਫਿਰ ਇੰਨਾ ਹੀ ਨਹੀਂ, ਕਿਤੇ ਟੈਲੀਵਿਜ਼ਨ 'ਤੇ ਚੱਲਦੇ ਪ੍ਰੋਗਰਾਮ ਦੇ ਵਿੱਚ ਵੇਖੋ, ਮੇਰਾ ਖਿਆਲ ਹੈ ਹਰ ਮਿੰਟ ਦੇ ਵਿੱਚ ਇੱਕ ਰੁਮਾਲਾ ਹੋਰ ਭੇਟ ਕੀਤਾ ਜਾ ਰਿਹਾ ਪਿੱਛੋਂ ਦੀ, ਜਿਹੜਾ ਮਹਾਰਾਜ ਦੇ ਨਾਲ ਟੱਚ ਕਰਕੇ ਅਤੇ ਸਟੋਰ 'ਚ ਭੇਜ ਦਿੱਤਾ ਜਾਂਦਾ। ਉਹਦੇ ਬਾਅਦ ਉਹ ਕਿੱਥੇ ਜਾਂਦਾ ਉਹਦੇ ਬਾਰੇ ਕਿਆਸ ਰਾਈਆਂ ਹੀ ਲਾ ਸਕਦੇ ਹਾਂ। ਬੜੀਆਂ ਫੋਟੋ ਨਿਕਲਦੀਆਂ ਨੇ, ਵੀਡੀਓ ਨਿਕਲਦੀਆਂ ਨੇ, ਜਿੱਥੇ ਉਹਨਾਂ ਨੂੰ ਖਤਮ ਕਰਨ ਦੇ ਵਾਸਤੇ ਕਈ ਉਪਰਾਲੇ ਕੀਤੇ ਜਾ ਰਹੇ ਨੇ। ਪੂਜਾ ਨਹੀਂ ਤੇ ਹੋਰ ਕੀ ਹੈ। ਗੁਰੂ ਗ੍ਰੰਥ ਸਾਹਿਬ ਵਾਸਤੇ ਸੋਨੇ ਦੀਆਂ ਪਾਲਕੀਆਂ ਬਣ ਰਹੀਆਂ ਨੇ। ਜਿਹੜੇ ਗੁਰੂ ਨਾਨਕ ਸਾਹਿਬ ਨੂੰ ਸੰਸਾਰ ਦੀ ਏਡੀ ਵੱਡੀ ਯਾਤਰਾ ਕਰਨ ਵਾਸਤੇ ਘੋੜੀ ਵੀ ਨਸੀਬ ਨਹੀਂ ਹੋਈ, ਉਸ ਗੁਰੂ ਨਾਨਕ ਦੇ ਸਰੂਪ ਦੇ ਵਾਸਤੇ ਸੋਨੇ ਦੀਆਂ ਪਾਲਕੀਆਂ ਬਣ ਰਹੀਆਂ ਨੇ। ਜਿਵੇਂ ਸੋਨੇ ਦੀ ਪਾਲਕੀ ਨਾਲ ਹੀ ਜਿਹੜਾ ਸਤਿਕਾਰ ਵਧਣਾ ਹੈ। ਕਾਫੀ ਸਮਾਂ ਪਹਿਲੇ ਦੀ ਗੱਲ ਹੈ, ਦਰਬਾਰ ਸਾਹਿਬ ਦੇ ਵਿੱਚ ਗੁਰੂ ਸਾਹਿਬ ਦੀ ਪਾਲਕੀ ਸੋਨੇ ਦੀ ਬਣਵਾਈ ਗਈ। ਉਹਨੂੰ ਵੇਖਾ ਵੇਖੀ ਦਿੱਲੀ ਦੇ ਵਿੱਚ ਸਰਨਾ ਭਰਾ ਉਸ ਵੇਲੇ ਦਿੱਲੀ ਦੇ ਵਿੱਚ ਗੁਰਦੁਆਰਾ ਕਮੇਟੀ, ਦਿੱਲੀ ਦੀ ਗੁਰਦੁਆਰਾ ਕਮੇਟੀ 'ਤੇ ਕਾਬਜ਼ ਸਨ, ਇਹਨਾਂ ਨੇ ਵੀ ਸੋਨੇ ਦੀ ਪਾਲਕੀ ਬਣਾਈ। ਇਹ ਫਿਰ ਉਹਦਾ ਨਗਰ ਕੀਰਤਨ ਕੱਢ ਕੇ ਪਾਕਿਸਤਾਨ ਲੈ ਕੇ ਗਏ। ਜਿੱਥੋਂ ਜਿੱਥੋਂ ਨਗਰ ਕੀਰਤਨ ਨਿਕਲਣਾ ਸੀ, ਹਜ਼ਾਰਾਂ ਦੀ ਗਿਣਤੀ ਸੰਗਤਾਂ ਇਕੱਠੀਆਂ ਹੋਈਆਂ।
ਕੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਹੋਈਆਂ ਸੀ? ਨਹੀਂ, ਸੋਨੇ ਦੀ ਪਾਲਕੀ ਦੇ ਦਰਸ਼ਨ ਕਰਨ ਲਈ ਹੋਈਆਂ ਸੀ। ਉਂਝ ਤਾਂ ਕਿਸੇ ਦੇ ਘਰ ਗੁਰੂ ਮਹਾਰਾਜ ਦਾ ਸਰੂਪ ਲਿਜਾਣਾ ਹੋਵੇ, ਪੰਜ ਸੇ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ, ਉੱਥੇ ਭੀੜਾਂ ਲੱਗਦੀਆਂ ਨੇ। ਨਾ ਗੁਰੂ ਗ੍ਰੰਥ ਸਾਹਿਬ ਜੀ ਦਾ ਭਾਵਨਾ ਸਾਡੀ ਕਿਤੇ ਹੋਰ ਟਿਕੀ ਹੋਈ ਹੈ ਉਸ ਪੂਜਾ ਦੀ। ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ ਗੱਲ ਕਰੀਏ ਤਾਂ ਇਸ ਗੱਲ ਦੀ ਫਿਰ ਮੱਤਾ ਹੋ ਗਈ ਨਾ ਵੀ ਇੱਥੇ ਸੋਨੇ ਦੀ ਪਾਲਕੀ 'ਚ ਜਾ ਰਹੇ ਨੇ ਗੁਰੂ ਗ੍ਰੰਥ ਸਾਹਿਬ। ਹੋਰ ਤਾਂ ਗੱਲਾਂ ਛੱਡ ਦਿਓ, ਸਾਡੇ ਦੋ ਤਖਤਾਂ 'ਤੇ ਤੇ ਪਤਾ ਨਹੀਂ ਕਿੰਨੇ ਪਖੰਡੀ ਬਾਬਿਆਂ ਦੇ ਡੇਰਿਆਂ 'ਤੇ ਸ਼ਬਦ ਗੁਰਬਾਣੀ ਦੇ ਗਾਏ ਜਾ ਰਹੇ ਨੇ ਤੇ ਆਰਤੀਆਂ ਕੀਤੀਆਂ ਜਾ ਰਹੀਆਂ ਨੇ, ਉਂਝ ਹੀ ਥਾਲ ਬਣਾ ਕੇ ਤੇ ਦੀਵੇ ਬਾਲ ਕੇ, ਧੂਪ ਬਾਲ ਕੇ, ਉਹੀ ਸਾਰਾ ਪਖੰਡ ਬ੍ਰਾਹਮਣ ਵਾਲਾ ਕਰਕੇ। ਸਾਡੇ ਤਖਤਾਂ 'ਤੇ ਤਾਂ ਮੂੰਹ ਦੇ ਉੱਤੇ ਵੀ ਕੱਪੜਾ ਬੰਨ੍ਹ ਲਿਆ ਜਾਂਦਾ ਹੈ ਔਰ ਸ਼ਬਦ ਗੁਰਬਾਣੀ ਦੇ ਗਾਨ ਕੀਤੇ ਜਾ ਰਹੇ ਨੇ। ਮੈਨੂੰ ਤਾਂ ਕਈ ਵਾਰੀ ਇੰਝ ਲੱਗਦਾ, ਵੇਖ ਕੇ ਮਹਿਸੂਸ ਹੁੰਦਾ ਕਿ ਗੁਰੂ ਨਾਨਕ ਸਾਹਿਬ ਦਾ ਮਜ਼ਾਕ ਉਡਾਇਆ ਜਾ ਰਿਹਾ ਹੈ ਕਿ ਸਤਿਗੁਰੂ ਜੀ ਤੁਸੀਂ ਸਾਨੂੰ ਦਿਖਾ ਲਓ ਗਗਨ ਰੂਪੀ ਥਾਲ ਤੇ ਚੰਦ ਸੂਰਜ ਦੀਵੇ ਬਣਾ ਕੇ ਦੱਸ ਦਿਓ ਸਾਨੂੰ, ਤਾਰਕਾ ਮੰਡਲ ਜਨਕ ਮੋਤੀ ਵੀ ਦੱਸ ਦਿਓ। ਅਸੀਂ ਤਾਂ ਇਹੀ ਪਖੰਡ ਕਰਨੇ ਨੇ ਜਿਹੜੇ ਬ੍ਰਾਹਮਣ ਵਾਲੇ ਨੇ, ਅਸੀਂ ਨਹੀਂ ਉੱਥੋਂ ਨਿਕਲਣਾ। ਪਹਿਲਾਂ ਤਾਂ ਅਖੰਡ ਪਾਠ ਕਰਾਉਣ ਦੀ ਰੀਤੀ ਬਣ ਗਈ, ਫਿਰ ਉੱਥੇ ਨਾਰੀਅਲ ਕੁੰਭ ਵਗੈਰਾ ਰੱਖੇ ਜਾ ਰਹੇ ਨੇ। ਹੁਣ ਇਹ ਕੀ ਹੈ ਨਾਰੀਅਲ ਕੁੰਭ ਰੱਖਣਾ? ਮੈਂ ਸ਼ਾਇਦ ਇੱਕ ਵਾਰੀ ਅੱਗੇ ਵੀ ਬੇਨਤੀ ਕੀਤੀ ਸੀ, ਹੋਮ ਯੱਗ ਕਰਨ ਵੇਲੇ ਜਿਸ ਵੇਲੇ ਜੀਵਾਂ ਦੀ ਬਲੀ ਦੇਣ ਦਾ ਰਿਵਾਜ ਹੈ ਬ੍ਰਾਹਮਣੀ ਸਿਸਟਮ ਦੇ ਵਿੱਚ, ਉੱਥੇ ਮਨੁੱਖ ਬਲੀ ਦੇਣ ਦਾ ਵੀ ਸੀ, ਨਰ ਬਲੀ ਦਾ। ਕਾਨੂੰਨ ਸਖਤ ਹੋ ਗਏ, ਨਰ ਬਲੀ ਦੇਣੀ ਔਖੀ ਹੋ ਗਈ, ਉਹਦਾ ਬਦਲ ਲੱਭ ਲਿਆ ਗਿਆ। ਬ੍ਰਾਹਮਣ ਆਪਣਾ ਕਰਮ ਨਹੀਂ ਛੱਡਦਾ, ਉਹਦਾ ਰੂਪ ਬਦਲ ਲੈਂਦਾ। ਉਹਨੇ ਕਿਹਾ ਵੀ ਪਹਿਲਾਂ ਮਨੁੱਖ ਜਿਹੜੇ ਨਾ ਇਹ ਨਾਰੀਅਲ ਦੇ ਦਰਖਤ 'ਤੇ ਲੱਗਦੇ ਸਨ। ਦੇਖੋ ਨਾਰੀਅਲ ਜਿਹੜਾ ਹੈ ਉਹ ਬਿਲਕੁਲ ਉਸ ਤਰ੍ਹਾਂ ਹੀ ਬਣਿਆ ਹੋਇਆ, ਦੋ ਅੱਖਾਂ ਬਣੀਆਂ ਹੋਈਆਂ, ਮੂੰਹ ਬਣਿਆ ਹੋਇਆ, ਉੱਤੇ ਵਾਲ ਨੇ। ਅਤੇ ਅੱਜ ਵੀ ਤੁਸੀਂ ਦੇਖੋ ਉੱਥੇ ਕਿਸੇ ਚੀਜ਼ ਦਾ ਉਦਘਾਟਨ ਹੁੰਦਾ, ਕੁਝ ਹੁੰਦਾ ਤਾਂ ਨਾਰੀਅਲ ਤੋੜਿਆ ਜਾਂਦਾ, ਨਰ ਬਲੀ ਹੈ। ਹੁਣ ਹੁੰਦਾ ਕੀ ਸੀ ਕਿ ਜਿਸ ਵੇਲੇ ਕਿਸੇ ਜੀਵ ਦੀ ਬਲੀ ਦਿੱਤੀ ਜਾਂਦੀ ਸੀ ਅਤੇ ਉਹਦਾ ਸਿਰ ਲਿਆ ਕੇ ਜਿੱਥੇ ਹੋਮ ਯੱਗ ਕੀਤਾ ਜਾ ਰਿਹਾ ਉੱਥੇ ਰੱਖ ਦਿੱਤਾ ਜਾਂਦਾ ਸੀ ਬਲੀ ਦੇ ਤੌਰ 'ਤੇ, ਅਤੇ ਉਹ ਖੂਨ ਵਗਣ ਦੀ ਵਜ੍ਹਾ ਕਰਕੇ ਉਹਦੇ ਥੱਲੇ ਘੜਾ ਰੱਖਤਾ ਜਾਂਦਾ ਸੀ ਵੀ ਜਿਹੜਾ ਖੂਨ ਵਗੇ ਘੜੇ ਦੇ ਵਿੱਚ ਜਾਵੇ, ਉਹਦੇ ਉੱਤੇ ਕੱਪੜਾ ਪਾ ਦੇਣਾ, ਉਹ ਖੂਨ ਵਗਣ ਕਰਕੇ ਕੱਪੜਾ ਲਾਲ ਹੋ ਜਾਂਦਾ ਸੀ।
ਅੱਜ ਸਾਡੇ ਅਖੰਡ ਪਾਠਾਂ ਦੇ ਉੱਤੇ ਉਹ ਨਰ ਬਲੀ ਆ ਗਈ, ਘੜਾ ਰੱਖ ਕੇ ਉੱਤੇ ਨਾਰੀਅਲ ਰੱਖ ਕੇ ਲਾਲ ਕੱਪੜਾ ਪਾ ਦੇਣਾ, ਲਾਲ ਕੱਪੜੇ 'ਚ ਲਪੇਟ ਦੇਣਾ, ਉਹਦਾ ਬਦਲਿਆ ਹੋਇਆ ਰੂਪ ਹੈ ਜਿਹੜਾ ਕੀਤਾ ਜਾ ਰਿਹਾ। ਸਾਡੀ ਜਿਹੜੀ ਮਿਆਰੀ ਅਰਦਾਸ ਬਣਾਈ ਗਈ, ਉਹਦੇ ਵਿੱਚ ਇੱਕ ਨੇਮ ਬਣਾਇਆ ਗਿਆ ਕਿ ਜੋ ਦੇਗ ਭੇਟਾ ਕੀਤੀ ਗਈ ਹੈ ਪ੍ਰਸ਼ਾਦ ਵਾਸਤੇ, ਕੜਾਹ ਪ੍ਰਸ਼ਾਦ, ਉਹਦੇ ਵਾਸਤੇ ਅਰਦਾਸ ਕਰਨੀ ਹੈ ਕਿ ਦਰ ਪ੍ਰਵਾਨ ਹੋਵੇ, ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਗੁਰੂ ਕਰੇ, ਭੋਗ ਸੰਗਤ ਲਾਵੇ। ਲੇਕਿਨ ਅੱਜ ਉਹਨੂੰ ਬਦਲ ਕੇ ਉਹ ਸਾਰੇ ਡੇਰਿਆਂ 'ਤੇ ਤਾਂ ਪਹਿਲਾਂ ਦੀਆਂ ਇਹ ਅਰਦਾਸਾਂ ਹੋ ਰਹੀਆਂ ਕਿ ਭੋਗ ਲੱਗ, ਆਪ ਜੀ ਨੂੰ ਭੋਗ ਲੱਗੇ। ਇਹ ਵੀ ਤਾਂ ਪੂਜਾ ਦਾ ਹੀ ਵਿਧੀ ਹੈ ਇੱਕ, ਗੁਰੂ ਸਾਹਿਬ ਨੂੰ ਭੋਗ ਲਵਾਉਣ ਦੀਆਂ ਗੱਲਾਂ ਹੋ ਰਹੀਆਂ ਨੇ। ਹਰ ਦਿਨ ਅੱਗੇ ਵਧਣ ਦੀ ਬਜਾਏ ਨਿਮਾਣ ਵੱਲ ਜਾ ਰਹੇ ਹਾਂ। ਉਹੀ ਕਰਮਕਾਂਡ ਬਦਲ ਕੇ ਸਾਡੇ ਅੰਦਰ ਆ ਰਹੇ ਨੇ, ਉਹੀ ਪੂਜਾ ਦਾ ਕੰਸੈਪਟ ਜਿਹੜਾ ਹੈ ਉਹਦਾ ਰੂਪ ਬਦਲ ਕੇ ਸਿੱਖੀ ਦੇ ਵਿੱਚ ਵੜ ਗਿਆ। ਮੈਂ ਅੱਜ ਵੀ ਵਿਸ਼ੇ ਦੀ ਸਮਾਪਤੀ ਨਹੀਂ ਕਰ ਰਿਹਾ। ਕੁਝ ਇੱਕ ਜ਼ਿੰਦਾ ਮਿਸਾਲਾਂ ਜਿੱਥੇ ਅਸੀਂ ਇਹ ਕਰਮ ਕਰ ਰਹੇ ਹਾਂ, ਫੋਟੋਆਂ ਰਾਹੀਂ ਉਹ ਆਪ ਜੀ ਨਾਲ ਵਿਖਾਉਣੀਆਂ ਨੇ। ਇੱਥੇ ਫੋਟੋ ਉਹਨਾਂ ਕਰਮ ਕਾਂਡਾਂ ਦੀ ਵਿਖਾਈ ਜਾ ਰਹੀ, ਗੁਰੂ ਮਹਾਰਾਜ ਦੀ ਨਹੀਂ। ਇੱਕ ਮੈਂ ਬੇਨਤੀ ਕਰ ਦਿਆਂ, ਤੁਸੀਂ ਕਹੋਗੇ ਵੀ ਹੁਣੇ ਫੋਟੋਆਂ ਦੀ ਨਿੰਦਾ ਕਰ ਰਿਹਾ ਸੀ ਤੇ ਫਿਰ ਆਪ ਫੋਟੋ ਵਿਖਾਉਣ ਦੀ ਗੱਲ ਕਰ ਰਹੇ ਆ। ਜੋ ਕੁਝ ਅਸੀਂ ਕਰ ਰਹੇ ਹਾਂ ਉਹਦੀਆਂ ਫੋਟੋ ਨੇ ਜਿਹੜੀਆਂ ਕੱਲ੍ਹ ਨੂੰ ਸਾਂਝੀਆਂ ਕਰਾਂਗਾ। ਅੱਜ ਬਸ ਇਤਨਾ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।